ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਮੁਹੱਲਾ ਨਿਵਾਸੀ ਸੰਗਤਾਂ ਨੂੰ ਕਿ ਬੈਠੋ। ਜੋ ਵੀ ਜਿਹੜਾ ਫੈਸਲਾ ਪੂਰੇ ਪਿੰਡ ਦਾ ਆ, ਉਹ ਤੁਹਾਡੇ ਸਾਹਮਣੇ ਤੇ ਸਾਰੀ ਸੰਗਤ ਦੇ ਵਿੱਚ ਜਿਹੜਾ ਕਰਾਇਆ ਜਾਊਗਾ, ਮੇਨ ਕਮੇਟਾ ਅੱਜ ਦਾ। ਇਸ ਕਰਕੇ ਜਿਹੜੀ ਵੀ ਸੰਗਤ ਇੱਧਰ ਉੱਧਰ ਖੜੀ ਹੋਵੇ, ਮੈਂ ਹੱਥ ਜੋੜ ਕੇ ਬੇਨਤੀ ਕਿ ਬੈਠਣ ਦੀ ਕਿਰਪਾਲਤਾ ਕਰੋ ਜੀ।
ਅਸ਼ੋਕ ਕੁਮਾਰ ਜੀ ਫੌਜੀ ਜੀ ਸਾਰੇ ਇਲਾਕਾ ਨਿਵਾਸੀਆਂ ਦੀ ਜਿਹੜੀ ਸਹਿਮਤੀ ਆ, ਅ, ਪ੍ਰਧਾਨਗੀ ਦੇ ਤੌਰ ਤੇ ਸੇਵਾ ਇੱਥੇ ਨਿਭਾਉਣਗੇ। ਵਾਈਸ ਪ੍ਰਧਾਨ ਵਜੋਂ ਅ, ਸਾਡੇ ਬੜੇ ਸਤਿਕਾਰਯੋਗ ਸਰਜੀਤ ਕੁਮਾਰ ਜੀ ਇੱਧਰਲੇ ਪਾਸੇ ਆ ਜਾਓ, ਜਿਹੜੀ ਨਵੀਂ ਟੀਮ। ਹਾਂਜੀ, ਜਨਰਲ ਸੈਕਟਰੀ ਦਾ ਜਿਹੜਾ ਅਹੁਦਾ ਜੀ, ਉਹਦੇ ਵਿੱਚ ਜਿਹੜਾ ਸਾਰਿਆਂ ਦੀ ਸਹਿਮਤੀ ਦੇ ਨਾਲ ਨਾਂ ਉੱਭਰ ਕੇ ਆਇਆ ਸਾਡੇ ਰਾਜ ਕਪੂਰ ਜੀ, ਅ, ਜਿਹੜੇ ਕਿ ਸਾਡੇ ਜੁਆਇੰਟ ਕੈਸ਼ੀਅਰ ਸੀਗੇ। ਜਿਹੜੀ ਕੈਸ਼ੀਅਰ ਵਜੋਂ ਜਿਹੜੀ ਸੇਵਾ ਸਾਡੇ ਅਸ਼ੋਕ ਰਾਜ ਜੀ ਜਿਹੜੇ ਪਹਿਲਾਂ ਹੀ ਨਿਭਾ ਰਹੇ ਆ, ਹੁਣ ਉਹ ਜਿਹੜੀ ਨਿਭਾਉਣਗੇ ਔਰ ਬਾਕੀ ਜਿਹੜੀ ਕਮੇਟੀ ਆ ਉਹ ਅਗਲੀ ਮੀਟਿੰਗ ਦੇ ਵਿੱਚ ਚੁਣੀ ਜਾਊਗੀ। ਸੋ ਬਹੁਤ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਔਰ ਸਾਰੇ ਜਣਿਆਂ ਨੇ ਇਸ ਮਤੇ ਦੇ ਉੱਤੇ ਸਾਈਨ ਕਰਕੇ ਜਾਣੇ।
ਤੁਸੀਂ ਸਾਰਿਆਂ ਨੇ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਜਿਹੜੀ ਆਪਾਂ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਬਣਾਈ ਆ, ਉਹਨਾਂ ਦਾ ਸਾਰਿਆਂ ਦਾ ਹੀ ਸਾਰਿਆਂ ਨੇ ਹੀ ਸਹਿਯੋਗ ਕਰਨਾ ਹੈ। ਤੇ ਔਰ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਪ੍ਰਧਾਨ ਜੀ ਅਸ਼ੋਕ ਜੀ ਤੇ ਸੈਕਟਰੀ ਸਾਹਿਬ ਰਾਜਪੂਰ ਜੀ ਤੇ ਵਾਈਸ ਪ੍ਰਧਾਨ, ਉਹਨਾਂ ਨੇ ਮੈਨੂੰ ਜਿਸ ਤਰ੍ਹਾਂ ਚੁਣਿਆ ਹੈ, ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਾਰਿਆਂ ਨੇ ਸਮੂਹ ਮੁਹੱਲਾ ਨਿਵਾਸੀਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਆ ਕਿ ਸਾਰਿਆਂ ਨੇ ਹੀ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਸਾਰਿਆਂ ਨੇ ਹੀ ਬਹੁਤ ਜਨਮ ਦਿਨ ਤੇ ਔਰ ਉਸ ਤਰ੍ਹਾਂ ਵੀ ਬਹੁਤ ਬਹੁਤ ਜ਼ਿਆਦਾ ਸਹਿਯੋਗ ਕਰਨਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਧੰਨਵਾਦ ਜੀ।
ਅੱਜ ਮਿਤੀ ਦੋ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਸਮੂਹ ਮਹੱਲਾ ਨਿਵਾਸੀਆਂ ਦੁਆਰਾ ਨਵੀਂ ਪ੍ਰਬੰਧਕ ਕਮੇਟੀ ਦੀ ਚੋਣ ਕੀਤੀ ਗਈ, ਜਿਸ ਵਿੱਚ ਪੂਰਾ ਨਿਵਾਲੇ ਮੁਹੱਲਾ ਨਿਵਾਸੀਆਂ ਨੇ ਮੈਨੂੰ ਪ੍ਰਧਾਨ ਦੀ ਸੇਵਾ ਬਖਸ਼ੀ ਹੈ। ਮੈਂ ਇਸ ਸੇਵਾ ਪੂਰੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ। ਜੋ ਵੀ ਅਧੂਰੇ ਕੰਮ ਹੈ, ਅਸੀਂ ਪੂਰੀ ਸਾਧ ਸੰਗਤ ਨਾਲ ਮਿਲ ਜੁਲ ਕੇ ਇੱਕ ਸਾਥ ਹੋ ਕੇ ਸਾਰੇ ਕੰਮ ਕਰਾਂਗੇ। ਜੈ ਗੁਰੂਦੇਵ, ਧੰਨ ਗੁਰੂਦੇਵ।
ਹੇ ਨਿਮਾਣਿਆਂ ਦੇ ਮਾਣ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮਿਹਰ ਸੱਚੇ ਪਾਤਸ਼ਾਹ ਸਤਿਗੁਰੂ ਜੀ ਆਪਦੀ ਬਾਣੀ ਦਾ ਫਰਮਾਨ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤੇ ਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਆਪਦੀ ਅਪਾਰ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਜੀ, ਸਮੁੱਚੇ ਮਹੱਲਾ ਰਵਿਦਾਸਪੁਰਾ ਨੂਰ ਮਹਿਲ ਰੋਡ ਫਿਲੌਰ ਦੇ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਵੇਲੇ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਦੇ ਜੋ ਮਹਾਰਾਜ ਆਪਸ ਵਿੱਚ ਵਿਚਾਰ ਵਟਾਂਦਰਾ ਕਰਕੇ ਚੋਣ ਕੀਤੀ ਹੋਈ ਸੱਚੇ ਪਾਤਸ਼ਾਹ ਦੇ ਤਹਿਤ ਮਹਾਰਾਜ ਸ੍ਰੀ ਅਸ਼ੋਕ ਕੁਮਾਰ ਜੀ ਫੌਜੀ ਮਹਾਰਾਜ ਪ੍ਰਧਾਨ ਸਾਹਿਬ ਬਣਾਏ ਗਏ।
ਅਸ਼ੋਕ ਕੁਮਾਰ ਜੀ ਪ੍ਰਧਾਨ, ਸਰਜੀਤ ਵਾਈਸ ਪ੍ਰਧਾਨ, ਸਰਜੀਤ ਕੁਮਾਰ,
ਵਾਈਸ ਪ੍ਰਧਾਨ ਸ੍ਰੀ ਸਰਜੀਤ ਕੁਮਾਰ ਜੀ, ਜਨਰਲ ਸਕੱਤਰ ਸ੍ਰੀ ਰਾਜ ਕਪੂਰ ਜੀ, ਖਜ਼ਾਨਚੀ ਅਸ਼ੋਕ ਰਾਜ ਜੀ।
ਰਾਜ ਰਾਜ ਕਪੂਰ, ਅਸ਼ੋਕ ਪਹਿਲੇ ਰਾਜ।
ਸੱਚੇ ਇਹ ਚਾਰ ਅਹੁਦੇਦਾਰ ਬਣਾਏ ਕੇ ਕਿਰਪਾ ਕਰੋ ਦਾਤਾ ਜੀ।
ਉਹ ਯਾਰ ਕਹੀ ਵੀ ਜਾਂਦੇ ਆ।
ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ।